ਚੱਲ, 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 ਚੱਲ। ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਸਾਰੇ ਬੰਨੇ ਲਾ ਦੇ ਪੁੱਤ। ਉਧਰ ਵੀ ਆਇਆ ਕਰਕੇ, ਹੈਂ। ਚੰਗੀ ਤਰ੍ਹਾਂ, ਹੈਂ। ਤੇ ਉਹ ਵਿਆਹ ਕਰਾਉਣਾ ਵਾ ਨਾ। ਜੋਤੀ ਕੁੱਤਾ। ਜੋਤੀ, ਚੱਲ, ਚੱਲ, ਸਹਿਬ। ਦੀਦੀ ਪਰੇ ਹੋ ਜਾ, ਸਫਾਈ ਕਰ ਲੈਣ ਦੇ ਉਹਨੂੰ। ਗੁਰਮੇਹਰ, ਉਧਰੇ ਕਾਕਾ ਸਫਾਈ ਕਰਨ ਡਿਆ। ਕਿਹਨੂੰ ਪਾ ਦੋ? ਚੱਲ, ਚੱਲ, ਚੱਲ ਭਈਆ ਵੇਖ ਲੈ। ਚੱਲ, ਚੱਲ, ਵੇਖ ਲੈ, ਵੇਖ ਲੈ। ਦੋਨੀ, ਦੋਨੀ ਚੱਲ। ਦੋਨੀ ਚੱਲ। ਚੱਲ, ਚੱਲ, ਨਹੀਂ, ਨਹੀਂ, ਅੱਗੇ ਆਗੂ। ਨਹੀਂ, ਨਹੀਂ, ਅੱਗੇ ਆਗੂ, ਅੱਗੇ ਆਗੂ। ਨਹੀਂ ਪਾੜਦਾ, ਨਹੀਂ ਪਾੜਦਾ। ਜ਼ੋਰ ਲਗਾਓ, ਇਹਨੇ ਭਲਾ ਪੈਰ ਕਿਹੜੇ ਥਿੜਕਦੇ ਆ। ਆਈ, ਹਾਂ। ਨਹੀਂ, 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 ਨਹੀਂ। ਜ਼ੋਰ ਲਾਓ, ਧੱਕੋ ਇੱਕ ਦੂਜੇ ਨੂੰ ਨਾ। ਨਹੀਂ ਪਾਟਣਾ, ਨਹੀਂ ਪਾਟਣਾ, ਨਹੀਂ ਪਾਟਣਾ, ਮੈਂ ਕਹੀ ਜਾਂਦਾ, ਨਹੀਂ ਪਾਟਣਾ। ਜਦੋਂ ਮੈਂ ਕਹਿੰਦਾ, ਚੱਪਲ ਟੁੱਟ ਗਈ, ਚੱਪਲ ਤੋੜ ਲਈ। ਓ, ਨੁਕਸਾਨ ਹੋ ਗਿਆ। ਓ ਜਾ ਭਾਈਆ, ਵਿਚਾਰੇ ਚੱਪਲ। ਲਾ ਲਾ ਵੀਰ। ਆਹ ਇਹਨੂੰ ਚੰਗਾ ਕੰਮ ਲੱਭਾ ਈ ਕੱਲ੍ਹ ਦਾ। ਇਹਨੂੰ ਚੰਗਾ ਕੰਮ ਲੱਭਾ ਈ ਕੱਲ੍ਹ ਦਾ।
ਕੁੱਟ ਪੈ ਜਾਣੀ, ਕੁੱਟ ਪੈ ਜਾਣੀ ਓ। ਇੱਧਰ ਆ ਜਾ।
ਓ ਜਾ ਓ ਭਾਈਆ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਆ ਜਾ, ਆ ਜਾ, ਆ ਜਾ। ਚੱਲ, ਚੱਲ, ਨਹੀਂ, ਗੱਲ ਸੁਣ। ਓਏ, ਗੱਲ ਸੁਣ। ਚੱਲ ਫੇਰ, ਫੇਰ। ਉਧਰ, ਉਧਰ ਚੱਲ। ਚੱਲ, ਚੱਲ। ਕੀ ਕਰਨ ਡਿਆ ਸੀ ਇੱਥੇ? ਵੇਖੀਂ ਭਈਆ, ਕੀ ਕਰਨ ਡਿਆ ਇੱਥੇ? ਇਹ ਕੀ ਆ? ਕੀ ਹੈ? ਕੀ ਹੈ ਇਹ? ਦੱਸ। ਸਾਹਿਬ, ਕੀ ਹੈ ਇਹ? ਕੀ ਕਰਨ ਡਿਆ ਵਾ? ਹਾਏ। ਉਹ ਵੀ ਤੂੰ ਲਾਈ ਨਾ, ਹਨਾ? ਤੂੰ ਲਾਈ ਆ ਨਾ? ਆਹ ਕੀ ਕੀਤਾ ਵਾ? ਕੌਣ ਆ ਗਿਆ? ਭਾਈਆ, ਮੈਂ ਨਹੀਂ ਮੁੱਛ ਕਦੀ ਮਰੋੜੀ। ਮੈਨੂੰ ਲੱਗਦਾ ਤੁਹਾਡੀ ਮੁੱਛ ਮਰੋੜੀ ਆ, ਫਿਰ ਵੀ ਥੋੜ੍ਹੀ ਹੈਵੀ ਆ ਕਿ ਸਾਡੀ, ਤੁਹਾਡੀ ਦੀ ਸ਼ੇਪ ਜਿਹੀ ਬਣ ਜਾਂਦੀ, ਸਾਡੇ ਵਾਲੀ ਤੇ ਪਤਲੀ ਜਿਹੀ ਆ।
ਮੈਨੂੰ ਬੜੇ ਜਾਣੇ ਪੁੱਛਦੇ ਵੀ ਕੀ ਕਰਦਾ, ਮੁੱਛਾਂ ਸੈੱਟ ਕਰਾਈਆਂ। ਮੈਂ ਕਦੀ ਸੈੱਟ ਨਹੀਂ ਕਰਾਈਆਂ ਹੁਣ ਤੱਕ।
ਕਦੀ ਨਹੀਂ?
ਹਾਂ, ਸਊਦੀਆਂ, ਜਦੋਂ ਸਾਊਦੀ ਅਰਬ ਮੈਂ ਰੱਖ ਲਈਆਂ ਨਾ, ਹਾਂਜੀ, 2 ਕੁ ਸਾਲ ਪਹਿਲਾਂ ਵਿਆਹ ਤੋਂ ਬਾਅਦ ਚ, ਬਸ ਇਦਾਂ ਕਰ ਕਰਕੇ ਆਪੇ ਇਦਾਂ ਹੋ ਗਈਆਂ ਵਾ।
ਆਵੇ ਸਾਡੀ ਮੁੜਦੀ ਆ, ਬਟ ਕਦੀ ਮੈਂ ਮੋੜੀ ਨਹੀਂ।
ਓਏ ਓਏ, ਮੁੜਦੀ ਓ ਭਈਆ।
ਜੀ ਆ।
ਥੋੜ੍ਹੀ ਬਹੁਤ ਹੈਗੀ ਓ।
ਸੈੱਟ ਕਰਦੇ ਰਹੀਏ, ਫੇਰ ਹੋ ਜਾਂਦੀਆਂ।
ਓਏ ਇਹ ਭਈਆ ਇੱਕ ਗੱਲ ਵਾ, ਇਹ ਕਿਤੇ ਭੁਲੇਖੇ ਨਾਲ ਮੋੜ ਵੀ ਲੈਣਾ, ਬਾਅਦ ਚ ਏਡੀ ਗੰਦੀ ਆਦਤ ਨਾ, ਹੱਥ ਮੁੱਛਾਂ ਤੇ ਰਹਿੰਦਾ।
ਰਹਿੰਦਾ ਵਾ, ਮੇਰਾ ਵੀ ਇਹੋ ਹੀ ਚੀਜ਼ ਆ।
ਹੱਥ ਮੁੱਛਾਂ ਤੇ ਰਹਿੰਦਾ।
ਕਈ ਵੇਖ ਕੇ ਭਾਵੇਂ ਓਦਾਂ ਕਹੀ ਜਾਣ, ਜਾਣ ਕੇ ਮੁੱਛਾਂ ਮਰੋੜੀ ਜਾਂਦਾ ਈ, ਪਰ ਇਹ ਨਹੀਂ ਪਤਾ ਆਦਤ ਬਣ ਜਾਂਦੀ ਆ।
ਆਦਤ ਪੈ ਜਾਂਦੀ ਹੈ ਨਾ। ਮੈਂ ਕਰ ਮੋਨੂ ਦੇ ਵਿਆਹ ਤੇ ਕਰਾ ਲਈਆਂ ਮੁੱਛਾਂ, ਮਤਲਬ ਮਰੋੜ ਨਹੀਂ ਲਈਆਂ ਮੈਂ ਓਦਾਂ ਦਾੜ੍ਹੀ ਨੂੰ ਨਾ, ਮਤਲਬ ਮੈਨੇ ਇਕੱਠੀ ਜਿਹੀ ਹੋ ਗਈ ਜਿੱਦਾਂ ਹੋਰ ਤਰ੍ਹਾਂ, ਤੇ ਮੈਂ ਉਹਨੂੰ ਆਖਿਆ, ਮੈਂ ਵੀਰ ਮਾੜੀ ਹਵਾ ਮਾਰ ਦੇ। ਉਹਨੇ ਹਵਾ ਮਾਰਤੀ, ਮੈਨੂੰ ਆਂਹਦਾ ਮੁੱਛਾਂ ਠੀਕ ਕਰਦਾ ਭਾਈ? ਮੈਂ ਕਰ ਦੇ।
ਸੋਹਣੀਆਂ ਲੱਗਣ।
ਉਹਨੇ ਨਾ ਐਂ ਜੇ ਕਰਕੇ ਨਾ ਐਂ ਜੇ ਕਰਤੀਆਂ ਤੇ ਮੈਨੂੰ ਆਂਹਦਾ ਭਾਈ ਹੱਥ ਫੇਰੀ ਜਾਇਓ। ਉਹ ਮੈਂ ਸਾਰੀ ਦਿਹਾੜੀ ਮੁੱਛਾਂ ਦੁਆਲੇ ਰਿਹਾ, ਮੇਰਾ ਇੰਨਾ ਜੀ ਕਾਹਲਾ ਆਇਆ ਨਾ, ਮੈਂ ਅੱਧੇ ਵਿਆਹ 'ਚ ਹੀ ਬੁਰਸ਼ ਖੜਿਆ ਸੀ ਦਾੜ੍ਹੀ, ਮੈਂ ਵਾਹਤੀਆਂ, ਮੈਂ ਸਾਡੇ ਕੋਲ ਨਹੀਂ ਰਹਿੰਦੀਆਂ, ਖਿਝ ਗਿਆ ਮੈਂ।
ਸਹੀ ਗੱਲ ਆ।
ਤੁਹਾਡੀਆਂ ਮੁੱਛਾਂ ਠੀਕ ਆ, ਸਾਡੀਆਂ ਨਹੀਂ ਮਰੋੜ। ਆਹ ਪਿੱਛੇ ਲੱਭੂ ਦੀ ਮੁੱਛ ਜ਼ਿਆਦਾ ਤਗੜੀ ਆ। ਮੁੱਛ ਲੱਭੂ ਰਿਆ, ਲੱਭੂ ਰਿਆ ਤੇ ਸਹੀ। ਆਹ ਸਪੈਸ਼ਲ ਤੇਲ ਮੰਗਾਇਆ ਮੁੰਡੇ ਨੇ। ਕਿੱਥੋਂ ਮੰਗਾਇਆ ਓਏ? ਤੂੰ ਮੰਗਾਇਆ ਨਾ? ਲੱਭੂ ਨੂੰ ਮੰਗਾ ਦੇ। ਅਫਗਾਨਿਸਤਾਨ ਤੋਂ ਤੇਲ ਮੰਗਾਇਆ। ਭਾਜੀ ਸੱਚ ਦੁੱਖ ਪ੍ਰਗਟਾਵਾ ਕਰੋ ਮੁੰਡੇ ਨਾਲ। ਆ ਵੀਰ ਦਾ ਫੋਨ ਗਵਾਚ ਗਿਆ ਵਾ, ਆਈਫੋਨ ਗਵਾਚਾ ਵਾ, ਆਈਫੋਨ ਗਵਾਚਾ ਮੁੰਡੇ ਦਾ। ਓਹੋ, ਮੈਂ ਕਿਹਾ ਭਾਵੇਂ ਚੱਲ 8-10 ਹਜ਼ਾਰ ਦਾ, ਤਾਂ 8-10 ਹਜ਼ਾਰ ਦਾ ਨਹੀਂ, ਮੇਰੇ ਲਈ ਤਾਂ ਲੱਖਾਂ ਵਰਗਾ ਸੀ। ਤੇ ਵਾਕਿਆ ਲੱਖਾਂ ਵਰਗਾ ਸੀ। ਮਿਹਨਤ ਦੀ ਕਮਾਈ, ਦੁਬਈ ਮੁੰਡੇ ਨੇ ਮਿਹਨਤ ਕੀਤੀ।
ਮੈਨੂੰ ਅੱਜ ਵੀ ਚੇਤਾ, ਸਾਡੇ ਪਿੰਡ ਦੇ ਲਾਗੇ ਮੇਲਾ ਸੀ ਤੇ ਮੈਨੂੰ ਮੇਲੇ ਤੋਂ ਤੇ 1 ਰੁਪਈਆ, ਮੇਰੇ ਕੋਲ 1 ਰੁਪਈਆ। ਹਾਂ। ਗੱਲ ਨੂੰ ਕੋਈ 20 ਸਾਲ ਹੋ ਗਏ ਹੋਣੇ ਆ। ਉਹ ਜਿਹੜੀ ਟੈਂਕੀ ਤੇ ਵੀਡੀਓ ਬਣਾਉਂਦੇ ਆ।
ਉਹ ਮੈਨੂੰ ਪਤਾ ਭਾਜੀ, ਉਹ ਸੋਨੂ ਭਾਈ ਕੇ ਘਰਾਂ ਨੂੰ ਜਾਂਦੇ ਆ।
ਉਹਦੇ ਬਾਹਰ ਬਾਹਰ ਇੱਕ ਬੋਰਡ ਲੱਗਾ ਵਾ। ਹਾਂ। ਮੈਂ ਖਲੋਤੇ ਖਲੋਤੇ ਨੇ ਕੀਤਾ ਕਿ ਉਹ ਬੋਰਡ ਦੇ ਉੱਤੇ ਰੱਖ ਕੇ ਨਾ ਰੁਪਈਆ, ਹਾਂ। ਹੌਲੀ ਹੌਲੀ ਉਹਦੇ ਐਂਗਲ ਜਿਹੇ ਦੇ ਵਿੱਚ ਵਾੜ ਦਿੱਤਾ। ਹਾਂ। ਹੌਲੀ ਹੌਲੀ ਕਰਦਾ ਕਰਦਾ ਸਾਰਾ ਮੈਂ ਹੁਣ ਵੀ ਜਦੋਂ ਉੱਥੇ ਜਾ ਕੇ ਖਲੋਂਦਾ ਨਾ, ਮੈਨੂੰ ਆਪਣੇ ਉਹ 1 ਰੁਪਈਏ ਦਾ ਚੇਤਾ।
ਅੰਦਰ ਚਲੇ। ਆਹ ਵੀਡੀਓ ਵੇਖ ਲਿਓ, ਜਿਹੜਾ ਕੋਈ ਵੇਖੇ, ਵੇਖਿਓ ਭਲਾ ਉੱਧਰ ਰੁਪਈਆ ਫਸਿਆ, ਕੱਢ ਦੋ, ਬੋਰਡ ਬਾਰਡ ਤੋੜ ਦੋ। ਹੈਂ?
ਲੈ ਗਏ ਪੁੱਟ ਕੇ।
ਲੈ ਗਏ। ਵੀਰ ਜੀ, ਮੁੰਡੇ ਦਾ ਫੋਨ ਗਵਾਚ ਗਿਆ।
ਫੋਨ ਮਾਮਾ ਲੱਭ ਜਾਣਾ।
ਨਹੀਂ ਨਹੀਂ, ਫੋਨ ਲੱਭ ਕਿਤੇ, ਕਿਹੜੀ ਸੜਕ ਤੇ ਗਿਆ ਸੀ? ਨੱਤਾਂ ਵਾਲੀ ਸਾਈਡ?
ਹਾਂ, ਹਰਚੋਵਾਲ।
ਹਰਚੋਵਾਲ ਵਾਲੀ ਸਾਈਡ ਗਿਆ ਸੀ। ਤੇ ਫੋਟੋ ਵੀ ਆਪਣੀ ਲਾਈ ਤੂੰ?
ਨਹੀਂ, ਨਿਆਣਿਆਂ ਦੀ ਲੱਗੀ।
ਨਿਆਣਿਆਂ ਦੀ ਫੋਟੋ ਲੱਗੀ ਆ। ਤੇ ਮੁੰਡੇ ਦਾ ਫੋਨ ਗਵਾਚ ਗਿਆ ਵਾ, ਆਪਣੀ ਹੱਕ ਦੀ ਕਮਾਈ ਦਾ ਮੁੰਡੇ ਨੇ ਫੋਨ ਲਿਆ। ਮੈਨੂੰ ਵੀਡੀਓ ਭਈਆ
ਅੱਛਾ, ਵੀ ਲੱਭੂ ਦਾ ਫੋਨ ਗਵਾਚਾ ਵਾ, ਹੁਣ ਤੁਸੀਂ ਦੱਸੋ ਲੱਭੂ ਕਿ ਗਵਾਚੂ?
ਗਵਾਚ ਗਿਆ। ਗਵਾਚਾ ਹੀ ਆ। ਲੱਭੂ ਤੇ ਆਪ ਗਵਾਚਾ ਰਹਿੰਦਾ ਵਾ। ਰਾਮ ਮਾਮਾ ਪਾਈ ਤਾਂ ਬੈਠਾ ਹੋਣਾ।
ਕਹਿੰਦਾ ਤੁਸੀਂ ਕਹਿੰਦਾ ਲੋਕ ਗਾਂਹ ਤੇ ਪਛਾਣ ਵਾ।
ਮੈਨੂੰ ਤਾਂ ਵੀਡੀਓ ਵੀ ਐ ਬਣਾਉਣੀ ਪੈਂਦੀ ਆ।
ਕਹਿੰਦਾ ਮੈਂ ਕਬੂਤਰ ਰੱਖਣਾ ਪੈਣਾ, ਜਿੱਦਾਂ ਸਵੇਰੇ ਤੂੰ ਆਇਆ ਮੇਰੇ ਨਾਲ।
ਮੈਂ ਕਬੂਤਰ ਰੱਖ ਲੈਣੀ। ਹਾਂ। ਕਬੂਤਰ ਰੱਖ ਲੈਣਾ, ਚਿੱਠੀ ਹੁੰਦੀ ਆ ਕਰਨੀ ਆ। ਹਾਂ। ਤੇ ਗਿੱਲਾਂ ਦੇ ਖੂਹ ਤੇ ਚੱਲ ਜਾ। ਹਾਂ। ਵੀ ਜਾਣਾ ਅੱਜ ਮੇਲੇ ਤੇ ਨਹੀਂ ਜਾਣਾ, ਫਿਰ ਉਧਰੋਂ ਘਰ ਦੇ ਕਹਿਣਾ ਵੀ ਪਛਾਣ, ਫੋਨ ਨਹੀਂ ਲੈਣਾ ਹੁਣ। ਫੋਨ ਨਹੀਂ ਕੱਖ ਵੀ ਲੈਣਾ, ਭਲਾ ਬੁੱਢਾ ਕਹਿੰਦਾ ਬਟਨਾਂ ਵਾਲਾ ਲੈ ਕੇ ਦੇਣਾ, ਭੈਣ ਚੋਦਾ।
ਤੈਨੂੰ ਬਟਨ ਵਾਲਾ ਵੀ ਨਹੀਂ ਪੁੱਤ, ਬਟਨ ਵਾਲੇ ਨਾਲ ਵੀ ਨਹੀਂ ਟਾਈਮ ਪਾਸ ਹੋਣਾ ਤੇਰਾ।
ਮੇਰਾ ਦੁਨੀਆ ਹੀ ਉੱਜੜ ਗਈ ਮੇਰੀ।
ਭਈਆ ਵਾਕਿਆ ਫੋਨ ਬਿਨਾਂ ਵਾਕਿਆ ਦੁਨੀਆ ਉੱਜੜੀ ਅੱਜ ਦੀ ਡੇਟ। ਚੱਲ ਗੁਰਮੇਹਰ, ਗੁਰਮੇਹਰ ਬੰਨੋ ਰੱਖੜੀ, ਨਾਨੂ ਦੇ ਰੱਖੜੀ ਬੰਨ੍ਹ ਦੋ। ਚਲੋ ਇੱਧਰ ਕਰਕੇ ਵੇਖੋ, ਖੋਲੋ ਖੋਲੋ ਛੇਤੀ।
ਇਹ ਮਾਸੜ ਜੀ, ਤੁਹਾਨੂੰ ਆਪ ਹੀ ਫੜ ਕੇ ਖੋਲ੍ਹਣੀ ਪੈਣੀ, ਇਹਨੇ ਤੇ ਘੰਟਾ ਲਾ ਦੇਣਾ।
ਮੈਂ ਖੋਲ੍ਹਦਾ।
ਉਧਰ, ਉਧਰ, ਨਾਨੂ ਕੋਲ। ਚੱਲ ਉਧਰ ਆ, ਨਾਨੀ ਕੋਲ ਆ, ਉਧਰ ਚੱਲ ਜਾ। ਭੁੰਡੀਏ ਜੀਏ। ਚੱਲ ਬੰਨ੍ਹ ਦੇ। ਬੰਨ੍ਹ ਕੇ ਦੇ।
ਬੰਨ੍ਹ ਇੱਥੇ, ਬੰਨ੍ਹ।
ਉਹ ਗੱਤਾ ਫੜਾਉਣ ਡਈ ਤੁਹਾਨੂੰ। ਖਲੋ ਜੋ, ਕੀ ਕਰਨ ਡਈ?
ਠੀਕ ਆ। ਬੜੀ ਸੋਹਣੀ ਬੱਧੀ ਹੋਈ।
ਹਾਂਜੀ।
ਠੀਕ ਆ।
ਉਹ ਬੋਰੋਪਲੱਸ ਵੰਡਣ ਡਿਆ। ਸ਼ਾਬਾਸ਼।
ਹੁਣ ਇਹ ਬੰਨ੍ਹੂ ਸਾਹਿਬ, ਬੰਨ੍ਹੂ ਹੁਣ।
ਚਲੋ ਜੀ, ਬੱਝ ਗਈ।
ਵੱਜ ਗਈ।
ਓ ਸ਼ਾਬਾਸ਼। ਹੁਣ ਮੇਰੇ ਵੀ ਬੰਨ੍ਹ ਦੋ। ਆ ਜਾਓ, ਮੇਰੇ ਵੀ ਬੰਨ੍ਹ ਦੋ, ਮੇਰੇ ਵੀ। ਰੱਖੜੀ ਲਓ, ਕਿੱਥੇ ਆ ਰੱਖੜੀ? ਹੈਗੀ ਆ?
ਮਾਰ ਦੋ।
ਰੱਖੜੀ ਹੈਗੀ ਆ? ਖੋਲ੍ਹਦਾ? ਸਾਰੀ ਖੋਲ੍ਹਦਾ? ਲੈ ਜਾ। ਚੱਲ, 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 ਕਿੱਧਰ ਚੁੱਪ।
ਡੀ ਆ।
ਇੱਧਰ, ਇੱਧਰ, ਮੈਂ ਭੈਣ ਜੀ ਕਿੱਧਰ ਜਾਣ ਡਿਆ?
ਇੱਥੇ ਬੰਨ੍ਹੀ ਦੀ, ਇੱਥੇ ਬੰਨ੍ਹੀ।
ਇਹ ਤਾਂ ਬਹੁਤ ਖਾਣ ਲਾ ਦੇ।
ਚੰਗੀ ਤਰ੍ਹਾਂ, ਚੰਗੀ ਤਰ੍ਹਾਂ।
ਰੁਕ ਜਾ, ਰੁਕ ਜਾ।
ਗੰਢ ਮਾਰੋ ਚੰਗੀ ਤਰ੍ਹਾਂ।
ਗੰਢ ਬੰਨ੍ਹ, ਇੱਥੇ ਗੰਢ ਬੰਨ੍ਹ, ਇੱਥੇ ਗੰਢ ਬੰਨ੍ਹ। ਇੱਧਰ ਨੂੰ। ਇੱਥੇ ਰੱਖ, ਇੱਥੇ ਗੰਢ ਬੰਨ੍ਹ, ਇੱਦਾਂ ਕਰਕੇ ਗੰਢ ਬੰਨ੍ਹ।
ਚੱਲ ਗੰਢ ਬੰਨ੍ਹ। ਇੱਕ ਹੋਰ ਮਾਰ।
ਕੋਈ ਨਾ ਕੁਝ ਕਰਨਾ ਹੀ।
ਨਹੀਂ, ਨਹੀਂ, ਇੱਕ ਹੋਰ ਗੰਢ ਮਾਰ। ਇੱਕ ਹੋਰ ਮਾਰ, ਇਹ ਤੇ ਖੁੱਲ੍ਹ ਜਾਣੀ ਆ। ਕੱਸ ਕੇ, ਚੰਗੀ ਤਰ੍ਹਾਂ ਕੱਸ ਕੇ ਮਾਰ। ਆਏ ਵਾਲ ਪੁੱਟੀ ਜਾਂਦੀ ਏ ਨਾਲ ਨਾਲ।
ਬਸ ਵੱਜ ਗਈ।
Very good.
ਗੁੰਦਾ ਲਾਈ ਨਾਲ ਉਹਨੇ।
ਹੋਰ।
ਜੋਤੀ ਮਾਮੂ ਨੂੰ ਲੈ ਕੇ ਆ। ਜੋਤੀ ਮਾਮੂ ਨੂੰ।
ਉਹ ਰੱਖੜੀਆਂ ਲਵੇਂਦੀ ਸੀ, ਉਹਨੇ ਬੰਨ੍ਹਣੀ ਬੰਨ੍ਹਣੀ, ਕੱਲ੍ਹ ਦੀ ਵੇਖੀ ਜਾਂਦੀ ਸੀ।
ਆਈ।
ਆਵੇ ਏਦਾਂ, ਆਵੇ। ਇਹ ਆਇਓ। ਪਤਾ ਲੱਗ ਗਿਆ? ਹੁਣ ਜੋਤੀ ਮਾਮੇ ਨੇ ਬੰਨ੍ਹਣੇ ਤੇ ਜੋਤੀ ਮਾਮੂ ਨੇ।
ਪਹਿਲਾਂ ਮਾਮੂ ਨੂੰ ਚੀਜ਼ੀ ਖਵਾ ਲਓ, ਮਾਮੂ ਨੂੰ। ਇਹ ਆਹ ਵਾਲੀ ਚੀਜ਼ੀ ਖਵਾ ਲਓ, ਆਹ ਵਾਲੀ। ਚੱਲ।
ਸਾਰਾ ਮੈਨੂੰ ਦੇ।
ਜੇ ਪਿੰਕ ਕਲਰ ਦੀ ਹੈਗੀ ਹੋਰ ਵਧੀਆ।
ਇੱਧਰ ਵੇਖ।
ਚਲੋ, ਚਲੋ, ਬੰਨ੍ਹੀਏ, ਬੰਨ੍ਹੀਏ।
ਕੰਮ ਚੱਲਣ ਡਿਆ ਪੂਰੇ ਜ਼ੋਰ ਨਾਲ ਦੀਦੀ।
ਭੈਣਾਂ।
ਬੰਨ੍ਹ ਲਈਆਂ ਕੁੜੀਆਂ ਕਿ ਬੰਨ੍ਹਣੀਆਂ ਨੇ?
ਰੁਕ ਜਾ ਲੈ।
ਗੁਰਮੇਹਰ ਭੈਣ ਬੰਨ੍ਹਣ ਡਈ ਆ।
ਉਹਨੂੰ ਗਿੰਦਰ ਨੂੰ ਵੀ ਬੰਨ੍ਹ ਦੋ।
ਇੱਧਰ ਵੇਖ ਕੀ ਬਣ ਡਿਆ ਵਾ।
ਹੈਂ? ਵਲ ਵਲਿੰਗ ਜੇ ਮਾਰੀ ਜਾਂਦੀ ਆ।
ਜੇ ਖੁੱਲ੍ਹ ਗਈ ਨਾ,
ਆ ਜਾ।
ਪੈਸਾ ਨਹੀਂ ਕੋਈ ਮਿਲਣਾ।
ਮੇਰੇ ਤੇ ਗੁਰੂਆ ਵਾਲ ਹੀ ਪੁੱਟਤੇ ਇਹਨੇ।
ਏਦਾਂ ਕਰ ਕੁਰ ਕੇ ਵਿਚਾਰੀ।
ਉਹ ਵਿਚਾਰੀ ਨੇ ਆਪਣਾ ਜ਼ੋਰ ਲਾਉਣ ਡਈ ਆ।
ਗੰਢ ਨਾ ਵੱਜੀ, ਗੰਢ ਨਾ ਵੱਜੀ ਤੇ ਪੇਮੈਂਟ ਨਹੀਂ ਹੋਣੀ।
ਵੇਖੀਂ ਕੱਸ ਪਾਉਂਦੀ, ਵੇਖੀਂ ਕੱਸ ਪਾਉਂਦੀ। ਚਲੋ।
ਚੱਲ ਆ ਲੈ, ਮਾਮੂ ਨਾਲ ਵੀ ਖਵਾ।
ਆ ਪਹਿਲਾਂ ਕਿਉਂ ਨਹੀਂ ਸੋਚਿਆ? ਉਹ ਮੇਰੀ ਕਾਲੀ ਚੱਲਣ ਡਈ ਵੀਡੀਓ।
ਚਲੋ ਚਲੋ ਚਲੋ।
ਚਲੋ।
ਹਾਏ ਹਾਏ, ਗੰਢ ਮਾਰਤੀ, ਗੰਢ ਵਿਖਾ, ਗੰਢ ਵਿਖਾ।
ਨਹੀਂ, ਇਹ ਤੇ ਹੁਣ ਹੈਲਪ ਲਈ ਆ।
ਆ ਗਈ, ਆ ਗਈ, ਆ ਗਈ, ਆ ਵੀ ਆ ਗਈ ਇੱਧਰ। ਚੱਲਣ ਦੇ ਦੀਦੀ, ਇਹਨੂੰ ਵੀ। ਦੀਦੀ ਫੜਾ ਉਹਨੂੰ। ਉਹ ਕਿੱਥੋਂ ਆ ਗਈ, ਔਰ ਤੂੰ ਫੇਰ ਜ਼ੋਰ ਲਵਾ ਲੈ ਕਰ। ਉਹ ਉਸੇ ਵੇਲੇ ਡਹਿ ਪੈਂਦੀ ਆ।
ਆ ਵੇਖੋ, ਆ ਵੇਖੋ, ਆ ਵੇਖੋ। ਆ ਵੇਖੋ ਮਾਮੂ।
ਚੱਲ, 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 ਚੱਲ।
ਇਹ ਤਾਂ
ਉਹ ਵਿਚਾਰੀ ਆਪਣਾ ਜ਼ੋਰ ਤੇ ਲਾਉਂਦੀ ਆ ਨਾ।
ਚੱਲ ਮਾਰ, ਗੰਢ ਮਾਰ ਨਾ ਤੂੰ।
ਇਹਦੇ ਗੰਢ ਬੰਨ੍ਹੋ, ਗੰਢ ਬੰਨ੍ਹੋ। ਚੱਲ ਲਿਆ, ਮੈਂ ਤੈਨੂੰ ਦੱਸਾਂ ਬਾਕੀ ਗੰਢ ਕਿੱਦਾਂ ਬੰਨ੍ਹੀ। ਚੱਲ ਇੱਧਰ ਆ, ਏਦਾਂ ਕਰੋ ਗੁਰਮੀਤ।
ਤੂੰ ਵੀ ਬਹਿ ਜਾ ਲਾਗੇ ਉੱਥੇ, ਤੂੰ ਵੀ ਬਹਿ ਜਾ।
ਆ ਦੋ ਤੇ
ਪੇਮੈਂਟ ਉਸ ਹਿਸਾਬ ਨਾਲ ਮਿਲਣੀ ਜੇ। ਇਹ ਤੁਸੀਂ ਵੇਖ ਲਓ ਆਪਣਾ। ਇੱਕ ਰੱਖੜੀ ਦੀ ਇੱਕੋ ਹੀ, ਇੱਕ ਰੱਖੜੀ ਦੀ ਇੱਕੋ ਹੀ।
ਚੱਲ ਆ ਵਿਨੋਦ।
ਲੈ।